ਪਿੰਡ ਗਰਚਾ, ਸੀਨੀਅਰ ਅਕਾਲੀ ਲੀਡਰ ਕੁਲਵਿੰਦਰ ਸਿੰਘ ਗਰਚਾ, ਉਹਨਾਂ ਦੇ ਮਾਤਾ ਜੀ ਬੀਤੇ ਦਿਨ ਬਿਮਾਰੀ ਉਪਰੰਤ ਗੁਰੂ ਚਰਨਾਂ ਵਿੱਚ ਜਾ ਬਿਰਾਜੇ। ਅੱਜ ਉਹਨਾਂ ਦਾ ਅੰਤਮ ਸੰਸਕਾਰ ਪਿੰਡ ਗਰਚਾ ਦੇ ਸ਼ਮਸ਼ਾਨ ਘਾਟ ਦੇ ਵਿੱਚ ਕੀਤਾ ਜਾ ਰਿਹਾ ਹੈ। ਔਰ ਬੇਹੱਦ ਹੀ ਮਿਲਾਪੜੇ ਸੁਭਾਅ ਦੇ ਸਨ, ਹਰ ਇੱਕ ਦੇ ਨਾਲ ਮਿੱਠ ਬੋਲੜਾ। ਇਹਨਾਂ ਦਾ ਪਰਿਵਾਰ ਹੀ ਸਾਰਾ ਲੋਕਾਂ ਦੇ ਹਰ ਵਕਤ ਕੰਮ ਆਉਂਦਾ। ਇੱਕ ਸਮਾਜ ਸੇਵਕ ਦੇ ਤੌਰ ਦੇ ਉੱਪਰ ਵੀ ਇਹ ਲੋਕਾਂ ਵਿੱਚ ਵਿਚਰਦੇ ਔਰ ਸਹਿਯੋਗ ਕਰਦੇ। ਇਹਨਾਂ ਦੇ ਜਾਣ ਨਾਲ ਬਹੁਤ ਹੀ ਘਾਟਾ ਜਿਹੜਾ ਆ, ਜਿੱਥੇ ਪਰਿਵਾਰ ਨੂੰ ਪਿਆ, ਉੱਥੇ ਅਕਾਲੀ ਵਰਕਰਾਂ ਨੂੰ ਵੀ ਬਹੁਤ ਘਾਟਾ ਪਿਆ। ਔਰ Nawanshahr Doaba YouTube channel ਇਸ ਦੁੱਖ ਦੀ ਘੜੀ ਵਿੱਚ ਸ਼ਾਮਲ ਹੈ, ਇਹਨਾਂ ਦੇ ਨਾਲ ਹੈ। ਮੇਰੇ ਪਰਮ ਮਿੱਤਰ ਨੇ ਕੁਲਵਿੰਦਰ ਸਿੰਘ ਔਰ ਇਹਨਾਂ ਦੇ ਪਤੀ ਸਰਦਾਰ ਤਰਸੇਮ ਸਿੰਘ ਜੀ, ਜੋ ਕਿ ਇੱਕ ਪਹਿਲਾਂ ਸਰਕਾਰੀ ਨੌਕਰੀ ਕਰਦੇ ਸਨ ਔਰ ਇਹਨਾਂ ਦਾ ਵੀ ਸੁਭਾਅ ਜਿਹੜਾ ਆ ਬੇਹੱਦ ਹੀ ਮਿਲਣਸਾਰ ਔਰ ਇਸ ਦੁੱਖ ਦੀ ਘੜੀ ਦੇ ਵਿੱਚ ਜਿੱਥੇ ਪਿੰਡ ਵਾਸੀ, ਇਲਾਕਾ ਵਾਸੀ ਹਾਜ਼ਰ ਨੇ ਇਸ ਦੁੱਖ ਦੀ ਘੜੀ ਦੇ ਵਿੱਚ, ਉੱਥੇ ਹੀ ਸੀਨੀਅਰ ਅਕਾਲੀ ਲੀਡਰਸ਼ਿਪ ਇਹਨਾਂ ਦੇ ਦੁੱਖ ਦੇ ਵਿੱਚ ਸ਼ਾਮਲ ਹੈ। ਬਹੁਤ ਹੀ ਚੰਗੇ ਸੁਭਾਅ ਦੇ ਮਾਲਕ ਮਾਤਾ ਗੁਰਬਖਸ਼ ਕੌਰ ਜੀ, ਇਹਨਾਂ ਦੇ ਜਾਣ ਦੇ ਨਾਲ ਜਿੱਥੇ ਪਿੰਡ ਵਾਸੀਆਂ ਨੂੰ ਬਹੁਤ ਹੀ ਇਹਨਾਂ ਦੀ ਕਮੀ ਮਹਿਸੂਸ ਹੋਏਗੀ, ਉੱਥੇ ਹੀ ਪਾਰਟੀ ਨੂੰ ਵੀ ਬਹੁਤ ਵੱਡਾ ਇੱਕ ਘਾਟਾ ਪਿਆ ਹੈ, ਕਿਉਂਕਿ ਇਹ ਹਰ ਵਕਤ ਗਰੀਬ ਵਰਗਾਂ ਦੀ ਮਦਦ ਦੇ ਲਈ ਹਮੇਸ਼ਾ ਹੀ ਅੱਗੇ ਆਉਂਦੇ ਸਨ ਔਰ ਇਹਨਾਂ ਦੇ ਪਰਿਵਾਰਕ ਮੈਂਬਰ ਵੀ ਹਮੇਸ਼ਾ ਹਰ ਇੱਕ ਦੀ ਮਦਦ ਲਈ, ਹਰ ਇੱਕ ਦੇ ਸਹਿਯੋਗ ਦੇ ਲਈ ਅੱਗੇ ਆਉਂਦੇ ਸਨ। Nawanshahr Doaba YouTube channel ਇਸ ਦੁੱਖ ਦੀ ਘੜੀ ਦੇ ਵਿੱਚ ਇਹਨਾਂ ਦੇ ਨਾਲ ਹੈ ਔਰ ਬੇਹੱਦ ਹੀ ਦੁੱਖ ਦੀ ਗੱਲ ਹੈ, ਅੱਜ ਪਿੰਡ ਗਰਚਾ ਦੇ ਸ਼ਮਸ਼ਾਨ ਘਾਟ ਦੇ ਵਿੱਚ ਇਹਨਾਂ ਦਾ ਜੋ ਸੰਸਕਾਰ ਹੈ, ਉਹ ਕੀਤਾ ਜਾ ਰਿਹਾ ਹੈ। ਇਸ ਦੁੱਖ ਦੀ ਘੜੀ ਦੇ ਵਿੱਚ MLA doctor Nachhattarpal ਜੀ ਔਰ ਸੀਨੀਅਰ ਅਕਾਲੀ ਆਗੂ ਗੁਰਬਖਸ਼ ਸਿੰਘ ਜੀ ਖਾਲਸਾ। ਔਰ ਇਸ ਮੌਕੇ ਦੇ ਉੱਪਰ ਤੁਸੀਂ ਦੇਖ ਪਾ ਰਹੇ ਹੋ ਸਰਦਾਰ ਜਰਨੈਲ ਸਿੰਘ ਜੀ ਬਾਹਦ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਨੇ ਔਰ ਅੰਤਮ ਅਰਦਾਸ ਕੀਤੀ ਜਾ ਰਹੀ ਹੈ। ਔਰ ਅੰਤਮ ਅਰਦਾਸ ਮੌਕੇ ਪਿੰਡ ਵਾਸੀ, ਸੀਨੀਅਰ ਅਕਾਲੀ ਲੀਡਰ ਪਿੰਡ ਗਰਚਾ ਦੇ ਸ਼ਮਸ਼ਾਨ ਘਾਟ ਵਿੱਚ ਇਹਨਾਂ ਦਾ ਜੋ ਅੰਤਮ ਸੰਸਕਾਰ ਕੀਤਾ ਜਾਣਾ ਹੈ। ਔਰ
ਦੇਖ ਲਓ ਫਿਰ, ਦੇਖ ਲਓ।
ਇਸ ਮੌਕੇ ਦੇ ਉੱਪਰ ਸਮੂਹ ਲੀਡਰਸ਼ਿਪ, ਪਿੰਡ ਵਾਸੀ, ਇਲਾਕਾ ਵਾਸੀ ਹਾਜ਼ਰ ਨੇ। ਨਮ ਅੱਖਾਂ ਦੇ ਨਾਲ ਅੰਤਮ ਵਿਦਾਇਗੀ ਦਿੱਤੀ ਜਾ ਰਹੀ ਹੈ ਔਰ ਤੁਸੀਂ ਦੇਖ ਪਾ ਰਹੇ ਹੋ।
ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਓਟਿਆਂ ਦੀ ਓਟ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਬਾਬਾ ਅਦਲੀ ਜੀਓ, ਧੰਨ ਧੰਨ ਬਾਬੇ ਸ਼ਹੀਦ ਸਿੰਘ, ਆਪ ਜੀ ਦੇ ਹਜ਼ੂਰ ਚਰਨਾਂ ਕਮਲਾਂ ਪਾਸ ਸੇਵਕ ਪਰਿਵਾਰਾਂ ਦੀ ਤਥਾ ਸਾਰੇ ਹੀ ਸਕੇ ਸੰਬੰਧੀਆਂ ਦੀ ਹੱਥ ਜੋੜ ਕੇ ਅਰਦਾਸ ਬੇਨਤੀ ਹੈ, ਕਿਰਪਾ ਕਰ ਦਰ ਪ੍ਰਵਾਨ ਕਰਿਓ। ਦਾਤਾ ਜੀਓ, ਆਪ ਜੀ ਦੇ ਦਰ ਘਰ ਦੇ ਸੇਵਕ ਪ੍ਰੀਤਵਾਨ ਬੀਬੀ ਗੁਰਬਖਸ਼ ਕੌਰ ਦਾਤਾ ਜੀਓ, ਆਪ ਜੀ ਦੇ ਮਹਾਂਵਾਕਾਂ ਦੇ ਅਨੁਸਾਰ ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲਿਆ ਵੇ ਨਾਨਕਾ ਸੱਦੇ ਉੱਠੀ ਜਾਏ ਦੇ ਮਹਾਂਵਾਕਾਂ ਦੇ ਅਨੁਸਾਰ ਦਾਤਾ ਜੀਓ, ਆਪ ਜੀ ਨੇ ਜਿੰਨੀ ਆਯੂ ਸਵਾਸਾਂ ਰੂਪੀ ਪੂੰਜੀ ਬਖਸ਼ਿਸ਼ ਕਰਨਾ ਕੀਤੀ, ਓਨੀ ਨੂੰ ਭੋਗਦਿਆਂ ਹੋਇਆਂ ਇਸ ਸੰਸਾਰ ਤੋਂ ਅਕਾਲੀ ਪਰਿਵਾਰ ਸਕੇ ਸੰਬੰਧੀ ਇਕੱਤਰਤਾ ਕਰਕੇ ਦਾਤਾ ਜੀਓ, ਆਪ ਜੀ ਦੇ ਪਾਸੋਂ ਆਗਿਆ ਮੰਗਣਾ ਕਰਦੇ ਹਾਂ।
ਦਾਤਾ ਜੀਓ, ਆਪ ਜੀ ਆਗਿਆ ਬਖਸ਼ਿਸ਼ ਕਰੋ, ਅਗਨੀ ਦਾਹਨ ਕਰਨ ਦੀ ਆਗਿਆ ਬਖਸ਼ਿਸ਼ ਕਰੋ, ਕਿਰਪਾ ਕਰੋ, ਸਿਰ ਤੇ ਮਿਹਰ ਭਰਿਆ ਹੱਥ ਰੱਖਿਓ, ਵਿਛੜੀ ਹੋਈ ਰੂਹ ਦੇ। ਦਾਤਾ ਜੀਓ, ਲੇਖੇ ਤੋਂ ਬਚਾਇਓ, ਕਿਰਪਾ ਕਰਿਓ, ਸਿਰ ਤੇ ਮਿਹਰ ਭਰਿਆ ਹੱਥ ਰੱਖਿਓ, ਵਿਛੜੀ ਹੋਈ ਰੂਹ ਨੂੰ ਲੇਖੇ ਤੋਂ ਬਚਾਇਓ। ਦਾਤਾ ਜੀਓ, ਲੇਖੇ ਕਤੇ ਨਾ ਛੁਟੇ, ਖਿਨ ਖਿਨ ਭੁੱਲਣ ਹਾਰ, ਬਖਸ਼ਣਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦਾਤਾ ਜੀਓ, ਆਪ ਜੀ ਕਿਰਪਾ ਕਰੋ, ਲੇਖਿਆਂ ਤੋਂ ਬਚਾਇਓ, ਕਿਰਪਾ ਕਰਿਓ, ਅੰਗ ਸੰਗ ਸਹਾਈ ਹੋਇਓ, ਦਰਗਾਹ ਦੇ ਅੰਦਰ ਢੋਈ ਬਖਸ਼ਿਸ਼ ਕਰਿਓ। ਦਾਤਾ ਜੀ, ਆਪ ਜੀ ਆਗਿਆ ਬਖਸ਼ਿਸ਼ ਕਰੋ। ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਥੇ ਐਮਐਲਏ ਸਾਹਿਬ, ਬਾਜ ਸਾਹਿਬ ਔਰ ਸ਼ਿਕਾਰ ਸਾਹਿਬ ਪਹੁੰਚੇ ਨੇ ਔਰ ਇਸ ਦੁੱਖ ਦੀ ਘੜੀ ਦੇ ਵਿੱਚ। ਹਾਂਜੀ ਬਾਜ ਸਾਹਿਬ, ਇਸ ਦੁੱਖ ਦੀ ਘੜੀ ਵਿੱਚ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਸਭ ਤੋਂ ਵੱਡੀ ਔਖੀ ਘੜੀ ਇਹੀ ਆ, ਇੱਕ ਨਹੀਂ ਤਾਂ ਆਪਾਂ ਲੋਕ ਦੇਸ਼ ਵਿਦੇਸ਼ ਜਾਂਦੇ, ਉੱਥੇ ਆਸ ਹੁੰਦੀ ਹੈ ਮੁੜ ਆਉਣਾ, ਇੱਥੇ ਤਾਂ ਮੁੜਨ ਦੀ ਆਸ ਕੋਈ ਨਹੀਂ। ਫਿਰ ਮਾਂ ਜਿਹਾ ਜਿਹੜਾ ਰੁਤਬਾ, ਜਿਹਨੇ ਕਿ ਬਾਣੀ ਵੀ ਲਿਖਿਆ ਵਾ, ਇਹ ਗੁਰੂ ਮਹਾਰਾਜ ਨੇ ਬਹੁਤ ਧਰਤੀ ਦਾ ਮੁਕਾਬਲਾ ਕੀਤਾ ਹੈ। ਇਸ ਕਰਕੇ ਮਾਂ ਦਾ ਘਰੋਂ ਚਲੇ ਜਾਣਾ, ਇੱਕ ਪੀੜ੍ਹੀ ਜਿਹੜੀ ਖਤਮ ਹੋ ਜਾਂਦੀ ਹੈ। ਉਹਦੇ ਨਾਲ ਸਭ ਤੋਂ ਜਿਹੜਾ ਪਿਆਰ ਸੁੱਖ ਜਾਂ ਘਰ ਚੱਲਦਾ, ਮਾਂ ਦੇ ਸਿਰ 'ਤੇ ਚੱਲਦਾ।
ਮਾਂ ਦਾ ਪਿਆਰ ਜਿਹੜਾ।
ਮਾਂ ਦਾ ਪਿਆਰ ਦਿੰਦਾ ਸਾਰਿਆਂ ਬੱਚੇ ਨੂੰ। ਸੋ ਇਹਦਾ ਬਹੁਤ ਪਰਿਵਾਰ ਨਾਲ ਘਾਟਾ ਪਿਆ। ਚਲੋ ਜਾਣਾ ਸਭ ਨੇ ਤੇ ਜਾਣਾ ਪੈਂਦਾ, ਕੁਦਰਤ ਦਾ ਅਸੂਲ ਆ, ਪਰ ਸਹਿਣਾ ਦੁੱਖ ਬਹੁਤ ਔਖਾ।
ਐਮਐਲਏ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਦੁੱਖ ਦੀ ਘੜੀ 'ਚ ਆਪਾਂ ਸਾਰੇ ਇਕੱਠੇ ਹੋਏ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ ਕੁਲਵਿੰਦਰ ਗਰਚਾ ਜੀ, ਜਸਪਾਲ ਗਰਚਾ ਜੀ, ਉਹਨਾਂ ਦੇ ਮਾਤਾ ਜੀ ਗੁਰਬਖਸ਼ ਕੌਰ ਜੀ ਜਿਹੜੇ ਆ ਉਹ ਅਕਾਲ ਚਲਾਣਾ ਕਰ ਗਏ। ਅਸੀਂ ਸਮੁੱਚੇ ਪਰਿਵਾਰ ਦੇ ਨਾਲ, ਉਹਨਾਂ ਦੇ ਹਸਬੰਡ ਤਰਸੇਮ ਸਿੰਘ ਜੀ ਔਰ ਪਰਿਵਾਰ ਦੇ ਨਾਲ ਜਿਹੜਾ ਦੁੱਖ ਸਾਂਝਾ ਕਰਨ ਲਈ ਆਏ ਹਾਂ ਸਾਰੀਆਂ ਮਹਾਨ ਸ਼ਖਸੀਅਤਾਂ ਤੋਂ। ਕੁਲਵਿੰਦਰ ਗਰਚਾ ਜੀ ਬਹੁਤ ਹੀ ਮਿਹਨਤੀ, ਨੱਠ ਭੱਜ ਕਰਨ ਵਾਲੇ, ਤਕੜੇ, ਹਰੇਕ ਦੇ ਨਾਲ ਦੁੱਖ ਸੁੱਖ ਖੜਨ ਵਾਲੇ ਇਨਸਾਨ ਆ। ਇਸ ਕਰਕੇ ਉਹਨਾਂ ਦੇ ਦੁੱਖ ਦੇ ਵਿੱਚ ਸ਼ਾਮਲ ਹੋਣ ਲਈ ਸਾਰੀਆਂ ਸੰਗਤਾਂ ਪਹੁੰਚੀਆਂ। ਅੱਜ ਦੇ ਦਿਨ ਤੇ ਬਹੁਤ ਵੱਡਾ ਅਫਸੋਸ ਹੈ ਤੇ ਮਾਤਾ ਜੀ ਦਾ ਜਾਣ ਦਾ ਸਾਰਿਆਂ ਨੂੰ ਦੁੱਖ ਹੈ।
ਬਹੁਤ ਘਾਟਾ ਪਿਆ। ਪ੍ਰਧਾਨ ਸਾਹਿਬ, ਤੁਸੀਂ
ਬਹੁਤ ਦੁਖਦਾਈ ਸਮੇਂ ਦੇ ਉੱਤੇ ਇਕੱਤਰ ਹੋਏ ਹਾਂ। ਸਰਦਾਰ ਕੁਲਵਿੰਦਰ ਸਿੰਘ ਜੀ ਗਰਚਾ ਸਾਹਿਬ, ਜ਼ਿਲ੍ਹਾ ਅਕਾਲੀ ਜਥੇ ਦੇ ਸੀਨੀਅਰ ਮੀਤ ਪ੍ਰਧਾਨ ਨੇ, ਉਹਨਾਂ ਦੀ ਮਾਤਾ ਜੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਚਲੇ ਗਏ ਨੇ। ਬੜਾ ਲੰਬਾ ਸਮਾਂ, ਮੈਂ ਇਸ ਗੱਲ ਲਈ ਸਰਦਾਰ ਕੁਲਵਿੰਦਰ ਸਿੰਘ ਗਰਚਾ ਜੀ ਦਾ ਧੰਨਵਾਦੀ ਹਾਂ। ਉਹਨਾਂ ਨੇ ਬੜਾ ਲੰਬਾ ਸਮਾਂ, 7-8 ਸਾਲ ਮਾਤਾ ਜੀ ਦੀ ਜਿਸ ਤਰ੍ਹਾਂ ਸੇਵਾ ਕੀਤੀ, ਇਹ ਇੱਕ ਸਮਾਜ ਦੇ ਵਿੱਚ ਬਹੁਤ ਵੱਡੀ ਉਦਾਹਰਨ ਹੈ। ਔਰ ਅੱਜ ਮੈਂ ਇਸ ਦੁੱਖ ਦੀ ਘੜੀ ਦੇ ਵਿੱਚ ਗਰਚਾ ਪਰਿਵਾਰ ਦੇ ਨਾਲ ਔਖੇ ਸਮੇਂ ਦੇ ਉੱਤੇ ਦੁੱਖ ਦੀ ਸਾਂਝ ਪਾਉਂਦਾ ਹੋਇਆ ਉਹਨਾਂ ਨੂੰ ਇਹ ਭਰੋਸਾ ਦਿਵਾਉਣਾ ਕਿ ਸਮੁੱਚਾ ਜ਼ਿਲ੍ਹਾ ਅਕਾਲੀ ਜਥਾ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਨਾਲ ਹੈ।
ਸੋ ਇਹ ਸਨ ਸੀਨੀਅਰ ਅਕਾਲੀ ਲੀਡਰਸ਼ਿਪ, ਇਸ ਦੁੱਖ ਦੀ ਘੜੀ ਵਿੱਚ ਉਹ ਸ਼ਾਮਲ ਹੋਏ ਨੇ।
ਹਾਂਜੀ ਖਾਲਸਾ ਜੀ, ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਸਰਦਾਰ ਕੁਲਵਿੰਦਰ ਸਿੰਘ ਜੀ ਗਰਚਾ, ਜਿਨ੍ਹਾਂ ਦੇ ਮਾਤਾ ਗੁਰਬਖਸ਼ ਕੌਰ ਜੀ ਪਿਛਲੇ ਦਿਨੀ ਸਦੀਵੀ ਵਿਛੋੜਾ ਦੇ ਗਏ ਸਨ, ਅੱਜ ਅਸੀਂ ਉਹਨਾਂ ਦੇ ਸੰਸਕਾਰ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਟੀਮ ਪਹੁੰਚੀ ਆ। ਸੋ ਜਿੱਥੇ ਮਾਤਾ ਜੀ ਦਾ ਚਲੇ ਜਾਣਾ ਪਰਿਵਾਰ ਦੇ ਲਈ ਬੜਾ ਵੱਡਾ ਘਾਟਾ ਆ, ਉੱਥੇ ਮੈਂ ਸਮਝਦਾ ਕਿ ਦੁਨੀਆ ਦੇ ਅੰਦਰ ਇੱਕ ਬੜੀ ਵੱਡੀ ਮਿਸਾਲ ਆ। ਮਾਤਾ ਜੀ ਪਿਛਲੇ ਸਮੇਂ ਤੋਂ ਮੰਜੇ 'ਤੇ ਸਨ, ਲੇਕਿਨ ਜਿਸ ਤਰ੍ਹਾਂ ਕੁਲਵਿੰਦਰ ਸਿੰਘ ਗਰਚਾ ਔਰ ਉਹਨਾਂ ਦੀ ਸੁਪਤਨੀ ਨੇ ਉਹਨਾਂ ਦੀ ਸੇਵਾ ਕੀਤੀ ਆ, ਜਿਸ ਤਰ੍ਹਾਂ ਅੱਜ ਦੇ ਯੁੱਗ ਦੇ ਅੰਦਰ ਜਿਹੜੇ ਮਾਪੇ ਆ ਉਹ ਰੋਲ ਰਹੇ ਆ, ਜਿੱਥੇ ਇਹਨਾਂ ਨੇ ਇੱਕ ਮਿਸਾਲ ਕੀਤੀ ਆ ਕਿ ਇੰਨੇ ਸਾਲ ਉਹਨਾਂ ਦੀ ਮੰਜੇ 'ਤੇ ਸੇਵਾ ਕੀਤੀ ਆ। ਸੋ ਅੱਜ ਅਸੀਂ ਮਾਤਾ ਜੀ ਨੂੰ ਸ਼ਰਧਾ ਸਤਿਕਾਰ ਭੇਟ ਕਰਦੇ ਹਾਂ ਔਰ ਵਿਛੜੀ ਰੂਹ ਦੇ ਲਈ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਨਿਵਾਸ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।